ਪਿਛਲੇ ਦਿਨੇ ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਭਖਿਆ ਹੋਇਆ ਹੈ ਕਿ ਦਿੱਲੀ ਵਿੱਚ ਹਾਰਨ ਤੋਂ ਬਾਅਦ ਜਿਹੜੇ ਦਿੱਲੀ ਦੇ ਨੇਤਾ ਨੇ, ਉਹ ਪੰਜਾਬ 'ਚ ਐਂਟਰੀ ਲੈ ਚੁੱਕੇ ਆ ਤੇ ਆਮ ਆਦਮੀ ਸਰਕਾਰ ਵੱਲੋਂ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਵੀ ਦਿੱਤਾ ਗਿਆ ਹੈ ਤੇ ਲੋਕਾਂ ਦੇ ਵਿੱਚ ਇਹਨਾਂ ਦਾ ਬਹੁਤ ਰੋਸ ਹੈ ਤੇ ਵਿਰੋਧੀ ਧਿਰ, ਜਿਹੜੀ ਵਿਰੋਧੀ ਪਾਰਟੀ ਹੈ, ਵਿਰੋਧੀ ਧਿਰ ਵਾਲੇ ਵੀ ਇਹਨਾਂ ਦਾ ਬਹੁਤ ਰੋਸ ਕਰ ਰਹੇ ਨੇ ਕਿ ਜਨਤਾ ਦੇ ਪੈਸੇ ਤੋਂ, ਲੋਕਾਂ ਦੇ ਪੈਸੇ ਤੋਂ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਜਾਣਦੇ ਹਾਂ ਇਹਦੇ ਪਿੱਛੇ ਕੀ ਕਾਰਨ ਨੇ ਮੇਰੇ ਸਹਿਯੋਗੀ ਕੁਲਵੰਤ ਸਿੰਘ ਸੰਦੋੜਵੀ ਤੋਂ।
ਦੇਖੋ ਮਨਪ੍ਰੀਤ, ਮੈਂ ਇੱਕ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਛੋਟੀ ਜਿਹੀ ਚੀਜ਼ ਸੁਣਾਉਣ ਦੇ ਲਈ ਚਾਹਾਂਗਾ ਕਿ ਜਦੋਂ ਭਗਵੰਤ ਮਾਨ ਜੀ ਨੇ ਸਹੁੰ ਚੱਕੀ ਸੀ, ਉਹ ਕੀ ਸੀ?
ਮਾਨ ਮੈਂ ਭਗਵੰਤ ਮਾਨ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ ਪੰਜਾਬ ਰਾਜ ਦੇ ਮੁੱਖ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ ਮੁੱਖ ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ। ਇਨਕਲਾਬ।
ਦੇਖੋ, ਇਹਦੇ ਵਿੱਚ ਇਹਨਾਂ ਨੇ ਸਹੁੰ ਚੁੱਕੀ ਹੈ ਸੀਕ੍ਰੇਸੀ ਦੀ ਕਿ ਮੈਂ ਜਿਹੜੀ ਕੋਈ ਮੇਰੇ ਧਿਆਨ ਦੇ ਵਿੱਚ ਮਸਲਾ ਆਉਂਦਾ, ਉਹਨੂੰ ਮੈਂ ਐਜ ਏ ਮੁੱਖ ਮੰਤਰੀ ਰਹਿੰਦਿਆਂ ਮੈਂ ਕਿਸੇ ਨੂੰ ਸਿੱਧੇ ਜਾਂ ਅਸਿੱਧੇ ਢੰਗ ਨਾਲ ਸਾਂਝਾ ਨਹੀਂ ਕਰਾਂਗਾ, ਕਿਸੇ ਵਿਅਕਤੀ ਨਾਲ ਜਾਂ ਵਿਅਕਤੀ ਦੇ ਸਮੂਹਾਂ ਨਾਲ।
ਹੂੰ
ਕਿਉਂ? ਕਿਉਂਕਿ ਪੰਜਾਬ ਸਰਕਾਰ ਹੋਵੇ ਜਾਂ ਕਿਸੇ ਹੋਰ ਸਟੇਟ ਦੀ ਸਰਕਾਰ ਹੋਵੇ, ਉਹਦੀਆਂ ਕਈ ਫਾਈਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕੌਨਫੀਡੈਂਸ਼ੀਅਲ ਹੁੰਦੀਆਂ ਨੇ। ਉਹਨਾਂ ਫਾਈਲਾਂ ਦੀ ਕੌਨਫੀਡੈਂਸ਼ੀਅਲ ਤਾਂ ਜਿਹੜੀ ਇਹ ਬ- ਬਰਕਰਾਰ ਰਹਿਣੀ ਚਾਹੀਦੀ ਹੈ। ਪਰ ਦੇਖਿਆ ਇਹ ਜਾ ਰਿਹਾ, ਜਿਹੜਾ ਤੁਹਾਡਾ ਸਵਾਲ ਹੈ, ਦੇਖਿਆ ਇਹ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਦੇ ਹਾਰੇ ਹੋਏ ਲੀਡਰ ਨੇ, ਮਨੀਸ਼ ਸਿਸੋਦੀਆ ਹੋਣ, ਖੁਦ ਮੁੱਖ ਮੰਤਰੀ ਅ, ਅਰਵਿੰਦ ਕੇਜਰੀਵਾਲ ਹੋਣ ਤੇ ਮ, ਜੈਨ ਸਾਹਿਬ ਹੋਣ, ਉਹਨਾਂ ਦੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਜਿਹੜੀਆਂ ਫੇਰੀਆਂ ਪਾਈਆਂ ਜਾ ਰਹੀਆਂ ਨੇ ਤੇ ਇੱਥੇ ਆ ਕੇ ਜਿਹੜੇ ਅਫਸਰਸ਼ਾਹੀ ਹੈ ਉਹ ਆਪਦੇ ਤਰੀਕੇ ਨਾਲ ਚਲਾਈ ਜਾ ਰਹੀ ਹੈ। ਇਹ ਵੀ ਮੀਡੀਆ ਰਿਪੋਰਟਾਂ ਦੇ ਵਿੱਚ ਗੱਲਾਂ ਆਈਆਂ ਨੇ ਕਿ ਬਹੁਤ ਉੱਚੇ ਅਹੁਦਿਆਂ ਦੇ ਉੱਪਰ ਜਿਹੜੇ ਨੇ ਦਿੱਲੀ ਦੇ ਜਾਂ ਕਹਿ ਲਈਏ ਹੋਰ ਸੂਬਿਆਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਭਰਤੀ ਕੀਤਾ ਗਿਆ ਗਾ ਤੇ ਜਿਨ੍ਹਾਂ ਦਾ ਇੱਕ ਦਿਖਾਵੇ ਵਾਲਾ ਇੰਟਰਵਿਊ ਲਿਆ ਗਿਆ, ਇੱਕ ਪੇਪਰ ਟਾਈਪ ਲਿਆ ਗਿਆ, ਉਹਨਾਂ ਦੀ ਤ- ਤਨਖਾਹ ਕਿਸੇ ਦੀ ਤੀਹ ਹਜ਼ਾਰ ਆ, ਕਿਸੇ ਦੀ ਚਾਲੀ ਹਜ਼ਾਰ ਆ, ਕਿਸੇ ਦੀ ਸੱਤਰ ਹਜ਼ਾਰ ਆ।
ਹੂੰ ਜੀ।
ਪਰ ਬੇਰੁਜ਼ਗਾਰੀ ਪੰਜਾਬ ਦੀ ਜਿਹੜੀ ਹੈ ਉਹ ਸਿਖਰਾਂ ਤੇ ਹੈ। ਪੰਜਾਬ ਦੇ ਨੌਜਵਾਨਾਂ ਕੋਲ ਬਹੁਤ ਵਿੱਦਿਆ ਗਈ, ਬਹੁਤ ਟੈਸਟ ਕਲੀਅਰ ਕਰੀ ਬੈਠੇ ਨੇ, ਧਰਨੇ ਲਾਉਂਦੇ ਨੇ।
ਹੂੰ
ਪਰ ਆਪਾਂ ਜੇ ਬੈਕ ਟਰੈਕ ਤੇ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਹਾਰੇ ਹੋਏ ਲੀਡਰ ਨੇ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ, ਉੱਥੇ ਦਸ ਸਾਲ ਸਰਕਾਰ ਰਹੀ ਹੈ ਆਮ ਆਦਮੀ ਪਾਰਟੀ, ਦਿੱਲੀ ਦੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਰਹੇ ਨੇ ਥੋੜ੍ਹੇ ਸਮੇਂ ਲਈ, ਜਦੋਂ ਜੇਲ੍ਹ ਜਾਂਦੇ ਨੇ ਤਾਂ ਆਤਿਸ਼ੀ ਜਿਹੜੇ ਨੇ ਉਹ ਸੀਐਮ ਬਣਦੇ ਨੇ। ਤਾਂ ਹੁਣ ਜਿਹੜਾ ਉਹ ਪੰਜਾਬ ਦੇ ਵਿੱਚ ਆਏ ਨੇ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਹਨਾਂ ਦੇ ਨਾਲ ਅਮ, ਗੱਡੀਆਂ, ਵੱਡੀਆਂ ਗੱਡੀਆਂ ਲਗਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਵੱਡੇ ਤਕੜੇ ਹੋਟਲਾਂ ਦੇ ਵਿੱਚ ਰੱਖਿਆ ਜਾ ਰਿਹਾ ਹੈ, ਉਹਨਾਂ ਨੂੰ ਪ- ਜਿਹੜੀ ਭਾਰੀ ਸੁਰੱਖਿਆ ਮੁਹੱਈਆ ਕਰਾਈ ਜਾ ਰਹੀ ਹੈ, ਜਿਹਦਾ ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਉੱਤੇ ਪੈਂਦਾ।
ਹੂੰ
ਔਰ ਜੇਬ ਉੱਤੇ ਅਸਰ ਜਦੋਂ ਪੈਂਦਾ ਤਾਂ ਲੋਕਾਂ ਨੂੰ ਭਾਵੇਂ ਸਿੱਧਾ ਮਹਿਸੂਸ ਨਹੀਂ ਹੁੰਦਾ, ਪਰ ਇਹ ਲੋਕਾਂ ਦੇ ਟੈਕਸ ਦਾ ਪੈਸਾ, ਇਹ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਹੈ ਉਹ ਗੈਰ ਸੰਵਿਧਾਨਿਕ ਬੰਦੇ, ਮੈਂ ਗੈਰ ਸੰਵਿਧਾਨਿਕ ਇਸ ਕਰਕੇ ਕਹਿ ਰਿਹਾ ਕਿ ਜਿਹੜੇ ਮਨੀਸ਼ ਸਿਸੋਦੀਆ ਨੇ, ਉਹਨਾਂ ਦਾ ਇੱਥੇ ਪੰਜਾਬ ਦੇ ਵਿੱਚ ਕੋਈ ਆਧਾਰ ਨਹੀਂ ਹੈ।
ਹੂੰ
ਭਾਵੇਂ ਉਹ ਪਾਰਟੀ ਦੇ ਲੀਡਰ ਨੇ, ਪਰ ਉਹਨਾਂ ਦੀ ਵਿਜ਼ਿਟ ਕਰਨਾ ਅਲੱਗ ਗੱਲ ਆ, ਉਹਨਾਂ ਦਾ ਇੱਥੇ ਆ ਕੇ ਰਹਿਣਾ ਲੰਬੇ ਸਮੇਂ ਲਈ ਉਹ ਅਲੱਗ ਗੱਲ ਆ, ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇਣਾ, ਇੱਕ ਕਹਿ ਲਈਏ ਕਿ ਵਧੀਆ ਤਰੀਕੇ ਨਾਲ ਉਹਨਾਂ ਨੂੰ ਖਾਣ ਪਾਣ ਕਰਨਾ, ਉਹਨਾਂ ਨੂੰ ਵਧੀਆ ਵੱਡੇ ਹੋਟਲ 'ਚ ਠਹਿਰਾਉਣਾ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਪਿਛਲੇ ਦਿਨੀ ਜਿਹੜੇ ਨੇ ਸੁਖਪਾਲ ਖਹਿਰਾ, ਉਹਨਾਂ ਦੇ ਵੱਲੋਂ ਵੀ ਇੱਕ ਲੈਟਰ ਜਾਰੀ ਕੀਤਾ ਗਿਆ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਰੱਖਿਆ ਜਾ ਰਿਹਾ ਹੈਗਾ, ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਇਸ ਦਾ ਰੋਸ ਦੇਖਣ ਨੂੰ ਮਿਲ ਰਿਹਾ।
ਜੀ
ਪਰ ਮੁੱਦਾ ਇੱਥੇ ਅੱਗੇ ਭਖਦਾ ਗਾ ਕਿ ਹੁਣ ਉਹਨਾਂ ਕੋਲੇ ਕੀ ਅਧਿਕਾਰ ਆ, ਕਿਸ ਉਹ ਅਹੁਦੇ ਤੇ ਨੇ, ਕਿਹੜੇ ਸੰਵਿਧਾਨਿਕ ਪਦ ਤੇ ਨੇ, ਕਿਹੜਾ ਉਹਨਾਂ ਕੋਲ ਰਾਈਟ ਆ ਜਿਹੜਾ ਉਹ ਇੱਥੇ ਰਹਿ ਰਹੇ ਨੇ। ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਆਡੀਓ ਸੁਣਾਈ ਆ, ਇਹ ਭਗਵੰਤ ਮਾਨ ਦੀ ਸਹੁੰ ਚੱਕਣ ਦੀ ਆਡੀਓ ਆ, ਸੀਕ੍ਰੇਸੀ ਦੀ ਆਡੀਓ ਆ ਕਿ ਜਿਹੜੀ ਮੈਂ ਸੀਕ੍ਰੇਸੀ ਆ ਉਹ ਬਰਕਰਾਰ ਰੱਖਾਂਗਾ, ਮੈਂ ਕਿਸੇ ਨਾਲ ਸ਼ੇਅਰ ਨਹੀਂ ਕਰਾਂਗਾ।
ਜੀ
ਉਹ ਸ਼ਰੇਆਮ ਫਾਈਲਾਂ ਦੇਖ ਰਹੇ ਨੇ ਆ ਕੇ, ਪੰਜਾਬ ਦੀਆਂ ਨੀਤੀਆਂ ਬਣਾ ਰਹੇ ਨੇ ਆ ਕੇ।
ਹੂੰ
ਉਹ ਕੌਣ ਹੁੰਦੇ ਨੇ ਪੰਜਾਬ ਦੀ ਨੀਤੀਆਂ ਬਣਾਉਣ ਵਾਲੇ? ਪੰਜਾਬ ਦੇ ਨੀਤੀਆਂ ਬਣਾਉਣ ਲਈ ਲੋਕਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਨੇ, ਮੁੱਖ ਮੰਤਰੀ ਚੁਣਿਆ ਭਗਵੰਤ ਮਾਨ ਨੂੰ।
ਹੂੰ
ਤਾਂ ਤੁਸੀਂ ਪੰਜਾਬ ਦੇ ਵਿੱਚ ਬਹੁਤ ਪੜ੍ਹਿਆ ਲਿਖਿਆ ਵਰਗ ਬੈਠਾ, ਬਹੁਤ ਮਤਲਬ ਕਿ ਐਕਸਪੀਰੀਅੰਸ ਬੰਦੇ ਬੈਠੇ ਨੇ, ਜਿਨ੍ਹਾਂ ਤੋਂ ਜਿਹੜੇ ਨੀਤੀਕਾਰ ਬਣ ਸਕਦੇ ਨੇ, ਜਿਨ੍ਹਾਂ ਨੂੰ ਲਿਆਂਦਾ ਜਾ ਸਕਦਾ ਨੀਤੀਕਾਰਾਂ ਦੇ ਵਿੱਚ। ਜਿਹੜੇ ਹੁਣ ਚੀਫ ਸੈਕਟਰੀ ਨੇ ਉਹ ਵੀ ਗੈਰ ਪੰਜਾਬੀ ਨੇ, ਹੋਰ ਕਈ ਜਿਹੜੇ ਵੱਡੇ ਅਹੁਦੇ ਨੇ ਉਹ ਵੀ ਗੈਰ ਪੰਜਾਬੀਆਂ ਕੋਲ ਨੇ।
ਹੂੰ
ਕੀ ਪੰਜਾਬ ਦੇ ਵਿੱਚ ਪੜ੍ਹਿਆ ਲਿਖਿਆ ਵਰਗ ਨਹੀਂ ਆ, ਐਕਸਪੀਰੀਅੰਸ ਲੋਕ ਨਹੀਂ ਆ ਤੇ ਇੰਟੈਲੈਕਚੁਅਲ ਲੋਕ ਨਹੀਂ ਆ, ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾਣਾ ਚਾਹੀਦਾ ਸੀ? ਤੇ ਲੋਕਾਂ ਦੇ ਵਿੱਚ ਇਹ ਚੀਜ਼ ਦਾ ਆਕਰੋਸ਼ ਮਨਪ੍ਰੀਤ ਜ਼ਰੂਰ ਆ, ਪਰ ਇਸ ਦਾ ਖਮਿਆਜਾ ਜਿਹੜਾ ਲੋਕਾਂ ਨੂੰ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਭੁਗਤਾ ਦੇਣਾ ਗਾ, ਖਮਿਆਜਾ ਭੁਗਤਣਾ ਪਊਗਾ ਉਹਨਾਂ ਨੂੰ। ਕਿਉਂ? ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਹੁਣ ਸਿੱਖਿਆ ਕ੍ਰਾਂਤੀ, ਨਵੀਂ ਸਿੱਖਿਆ ਕ੍ਰਾਂਤੀ, ਯੁੱਧ ਨਸ਼ਿਆਂ ਵਿਰੁੱਧ ਤਿੰਨ ਸਾਲ ਬਾਅਦ ਚੇਤੇ ਆਉਂਦਾ।
ਹੂੰ
ਕੀ ਗੱਲ, ਤਿੰਨ ਸਾਲ ਸਰਕਾਰ ਸੁੱਤੀ ਰਹੀ?
ਜੀ
ਤਿੰਨ ਸਾਲ ਨਸ਼ੇ ਨਹੀਂ ਹੋਏ, ਤਿੰਨ ਸਾਲ ਨਸ਼ੇ ਨਾਲ ਮੌਤਾਂ ਨਹੀਂ ਹੋਈਆਂ, ਤਿੰਨ ਸਾਲ ਨਸ਼ੇ ਦੀ ਤਸਕਰੀ ਨਹੀਂ ਹੋਈ? ਕੀ ਸਿੱਖਿਆ ਜਿਹੜੀ ਕ੍ਰਾਂਤੀ ਉਹ ਤਿੰਨ ਸਾਲ ਬਾਅਦ ਲਿਆਉਣੀ ਸੀ? ਪਹਿਲਾਂ ਭਗਵੰਤ ਮਾਨ ਇਹ ਬਿਆਨ ਦਿੰਦੇ ਹੁੰਦੇ ਸੀ ਕਿ ਸਰਕਾਰਾਂ ਐਂਡ ਵਾਲੇ ਸਮੇਂ ਜਾ ਕੇ, ਐਂਡ ਵਾਲੇ ਵਰਿਆਂ ਜਾ ਕੇ ਜਿਹੜੀ ਹੈਗੀ ਨੇ ਕੰਮ ਕਰਦੀਆਂ ਨੇ।
ਹੂੰ
ਉਹੀ ਨੀਤੀ ਤੁਹਾਡੀ ਹੈ। ਤੁਸੀਂ ਕਹਿੰਦੇ ਸੀ ਕਿ ਸਿਕਿਉਰਿਟੀ ਤੁਹਾਨੂੰ ਕਾਹਦੇ ਵਾਸਤੇ ਚਾਹੀਦੀ ਹੈ, ਜੇ ਸਿਕਿਉਰਿਟੀ ਤੋਂ ਬਿਨਾਂ ਤੁਸੀਂ ਨਹੀਂ ਕੰਮ ਕਰ ਸਕਦੇ ਤਾਂ ਕੋਈ ਹੋਰ ਕੰਮ ਕਰ ਲਓ, ਮੁਰਗੀ ਫਾਰਮ ਖੋਲ੍ਹ ਲਓ। ਹੁਣ ਭਗਵੰਤ ਮਾਨ ਜੀ ਨੂੰ ਕਹੀਏ ਜਦੋਂ ਤੁਸੀਂ ਸੀਐਮ ਦੇ ਚਿਹਰੇ ਤੋਂ ਹਟ ਜਾਓਗੇ ਜਾਂ ਸੀਐਮ ਤੋਂ ਨਹੀਂ ਬਣੋਗੇ, ਮੰਨ ਲਓ ਦੋ ਹਜ਼ਾਰ ਸਤਾਈ 'ਚ ਰਿਪੀਟ ਨਹੀਂ ਕਰਦੇ, ਤਾਂ ਮੁੱਖ ਮੰਤਰੀ ਆਪਣੀ ਸਿਕਿਉਰਿਟੀ ਛੱਡ ਦੇਣਗੇ, ਮੁਰਗੀਆਂ ਦਾ ਫਾਰਮ ਖੋਲ੍ਹ ਲੈਣਗੇ। ਉਹ ਬੜੇ ਵੱਡੇ ਨਸੀਹਤ ਦਿੰਦੇ ਸੀ ਲੋਕਾਂ ਨੂੰ ਜਿਨ੍ਹਾਂ ਦੀ ਸਿਕਿਉਰਿਟੀ ਵਾਪਸ ਹੋਈ, ਜਿਹਦੇ ਵਿੱਚ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਬਰੀਚ ਦੀ ਵੀ ਗੱਲਾਂ ਹੋਈਆਂ ਕਿ ਪੰਨੂ ਸਾਹਿਬ ਦੇ ਵੱਲੋਂ, ਬਲਤੇਜ ਪੰਨੂ ਦੇ ਵੱਲੋਂ ਉਹਨਾਂ ਦੀ ਜਿਹੜੀ ਲੀਕ ਕਰ ਦਿੱਤੀ ਗਈ ਸੀ ਵੀ ਆਹ ਬੰਦੇ ਦੀ ਸੀ ਜਿਹੜੀ ਸਿਕਿਉਰਿਟੀ ਘਟਾ ਰਹੇ ਆ, ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਤੇ ਅਟੈਕ ਹੁੰਦਾ ਗਾ।
ਜੀ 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 ਹੂੰ ਜੀ।
ਤੇ ਇਹ ਚੀਜ਼ਾਂ ਨੂੰ ਲੈ ਕੇ ਬੜਾ ਕਹਿ ਲਈਏ ਕਿ ਲੋਕਾਂ ਦੇ ਵਿੱਚ ਆਕਰੋਸ਼ ਆ। ਲੋਕਾਂ ਨੇ ਜਸਟਿਸ ਦੀ ਮੰਗ ਕੀਤੀ ਹੈ ਕਿ ਜਿਹੜਾ ਜਸਟਿਸ ਆ ਉਹ ਸਿੱਧੂ ਮੂਸੇਵਾਲਾ ਸਾਹਿਬ ਦੇ ਪਰਿਵਾਰ ਨੂੰ ਮਿਲਣਾ ਚਾਹੀਦਾ, ਕਿਉਂਕਿ ਜਿਹੜੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਆ ਉਹ ਪੰਜਾਬ ਦੇ ਵਿੱਚ ਹੋਈ ਆ, ਇਹ ਹੁਣ ਕਲੀਅਰ ਹੋ ਚੁੱਕਿਆ, ਅਧਿਕਾਰੀ ਵੀ ਸਸਪੈਂਡ ਕਰ ਦਿੱਤੇ ਗਏ ਨੇ। ਪਰ ਸਰਕਾਰ ਦੇ ਵਿੱਚ ਜ਼ਿੰਮੇਵਾਰੀ ਕੌਣ ਲਏਗਾ ਇਸ ਚੀਜ਼ ਦੀ?
ਹੂੰ
ਜਿਹੜੀਆਂ ਜੇਲ੍ਹਾਂ ਨੇ ਜਾਂ ਕਹਿ ਲਈਏ ਕਿ ਪੁਲਿਸ ਆ, ਉਹ ਕਿਹਦੇ ਅੰਡਰ ਆਉਂਦੀ ਹੈ? ਪੁਲਿਸ ਅੰਡਰ ਆਉਂਦੀ ਆ ਭਗਵੰਤ ਮਾਨ ਦੇ, ਕਿਉਂਕਿ ਹੋਮ ਮਿਨਿਸਟਰ ਨੇ, ਤੇ ਜੇ ਜੇਲ੍ਹ ਮੰਤਰੀ ਦੇ ਅੰਡਰ ਜੇਲ੍ਹਾਂ ਆਉਂਦੀਆਂ ਨੇ।
ਹੂੰ
ਉਹ ਸਾਰੀਆਂ ਚੀਜ਼ਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਭਗਵੰਤ ਮਾਨ ਸਰਕਾਰ ਨੂੰ ਲੈਣੀ ਪਏਗੀ। ਔਰ ਜਿਹੜਾ ਇਸ ਤਰ੍ਹਾਂ ਦਾ ਵਤੀਰਾ ਲੋਕਾਂ ਦੇ ਨਾਲ ਕੀਤਾ ਜਾ ਰਿਹਾ, ਜਿਹੜੇ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਹੈਗਾ ਉਹਨਾਂ ਤੁਸੀਂ ਡਾਂਗਾਂ ਮਾਰ ਰਹੇ ਹੋ, ਜਿਨ੍ਹਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਉਹਨਾਂ ਤੁਸੀਂ ਡਾਂਗਾਂ ਮਾਰ ਰਹੇ ਹੋ, ਤੁਸੀਂ ਉਹਨਾਂ ਨੂੰ ਮਿਲਦੇ ਤੱਕ ਨਹੀਂ। ਹੁਣ ਪਿੰਡਾਂ ਦੇ ਵਿੱਚ ਜਿਹੜੇ ਐਮ ਐਲ ਏ ਨੇ ਸਕੂਲਾਂ ਦੇ ਵਿੱਚ ਜਾ ਰਹੇ ਨੇ, ਸਕੂਲਾਂ ਦੇ ਵਿੱਚ ਜਾ ਕੇ ਉਦਘਾਟਨ ਕਰ ਰਹੇ ਨੇ, ਉਦਘਾਟਨ ਉਹਨਾਂ ਦਾ ਕਰੀ ਜਾਂਦੇ ਜਿਹੜਾ ਪਹਿਲਾਂ ਉਦਘਾਟਨ ਹੋਇਆ ਹੋਇਆ, ਇੱਕ ਇੱਕ ਇਮਾਰਤ ਦਾ ਤਿੰਨ ਤਿੰਨ ਵਾਰ ਉਦਘਾਟਨ ਹੋ ਗਿਆ।
ਜੀ। ਹੂੰ
ਇਹ ਚੀਜ਼ਾਂ ਜਿਹੜੀਆਂ ਨੇ ਇਹ ਬੈਕਫਾਇਰ ਕਰਨਗੀਆਂ ਆਮ ਆਦਮੀ ਪਾਰਟੀ ਸਰਕਾਰ ਦੇ ਉੱਪਰ, ਔਰ ਇਸ ਦੇ ਸੋਚਣ ਦੀ ਲੋੜ ਆ। ਜਿਹੜੇ ਬੁੱਧੀਜੀਵੀ ਨੇ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਉਸ ਦੌਰ ਦੇ ਵਿੱਚ ਧੱਕਿਆ ਜਾ ਰਿਹਾ ਜਿਹੜਾ ਕਾਲਾ ਦੌਰ ਪੰਜਾਬ ਨੇ ਪਹਿਲਾਂ ਦੇਖਿਆ, ਭੁਗਤਿਆ। ਲੱਖਾਂ ਮਾਵਾਂ ਨੇ ਆਪਦੇ ਪੁੱਤ ਗਵਾਏ, ਆਪਦੇ ਸੁਹਾਗ ਉਜਾੜੇ, ਬਹੁਤ ਕੁਛ ਪੰਜਾਬ ਦੇ ਵਿੱਚ ਹੋਇਆ, ਪਰ ਪੰਜਾਬ ਉਸ ਤਰ੍ਹਾਂ ਦਾ ਸੰਤਾਪ ਜਿਹੜਾ ਭੋਗਣ ਲਈ ਤਿਆਰ ਨਹੀਂ ਆ। ਪਹਿਲਾਂ ਜਿਹੜਾ ਸੀ ਉਹ ਨਸ਼ਾ ਨਹੀਂ ਸੀ ਹੁੰਦਾ ਪੰਜਾਬ ਦੇ ਵਿੱਚ, ਤੇ ਜਿਹੜਾ ਹੁਣ ਅੱਜ ਕੱਲ੍ਹ ਦਾ ਸਮਾਂ ਗਾ, ਹੁਣ ਲੋਕਾਂ ਦੇ ਜਿਹੜੇ ਧੀ ਪੁੱਤ ਨੇ ਉਹ ਇੰਨੇ ਕਿ ਕਹਿ ਲਈਏ ਸਟਰੋਂਗ ਨਹੀਂ ਹੈਗੇ ਕਿ ਕਿਸੇ ਦੀ ਕੁੱਟ ਝੱਲ ਜਾਣਗੇ।
ਹੂੰ
ਪਹਿਲਾਂ ਨੌਜਵਾਨ ਸਟਰੋਂਗ ਸੀ, ਤਕੜੇ ਸੀ, ਦੁੱਧ ਦਹੀਂ ਲਸਣ ਮੱਖਣ ਖਾਂਦੇ ਸੀ, ਵਧੀਆ ਖੁਰਾਕਾਂ ਸੀ। ਜੇ ਕੋਈ ਮਾੜੀ ਮੋਟੀ ਕੋਈ ਨਸ਼ਾ ਕਰਦਾ ਵੀ ਸੀ, ਉਹ ਮਾੜਾ ਮੋਟਾ ਕੋਈ ਪੈਗ ਸ਼ੈਗ ਲਾ ਲੈਂਦਾ ਸੀ, ਜਾਂ ਕੋਈ ਕਹਿ ਲਈਏ ਕਿ ਅਫੀਮ ਜਾਂ ਕੋਈ ਭੁੱਕੀ ਵਗੈਰਾ ਖਾ ਲੈਂਦਾ ਸੀ।
ਜੀ।
ਪਰ ਆਹ ਜਿਹੜੇ ਸਿੰਥੈਟਿਕ ਨਸ਼ੇ ਨੇ ਇਹਨਾਂ ਦੀ ਕੋਈ ਵਰਤੋਂ ਨਹੀਂ ਸੀ ਕਰਦਾ। ਹੁਣ ਛੋਟੀ ਛੋਟੀਆਂ ਚੀਜ਼ਾਂ ਨੂੰ ਲੈ ਕੇ ਇਹ ਟੋਲਰੇਟ ਨਹੀਂ ਕਰ ਸਕਣਗੇ। ਜੇ ਕਿਸੇ ਇੱਕ ਵਿਅਕਤੀ ਨੂੰ ਚੱਕ ਕੇ ਤਿੰਨ ਦਿਨ ਥਰਡ ਡਿਗਰੀ ਦਿੰਦੇ ਤਾਂ ਮਰ ਜਾਊਗਾ।
ਜੀ।
ਮੈਂ ਕਹਿਣ ਤੋਂ ਭਾਵ ਮੇਰਾ ਇਹ ਆ ਕਿ ਆਪਣਾ ਸਵਾਲ ਜਿਹੜਾ ਸੀਗਾ, ਸਵਾਲ ਉਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਾਰੇ ਹੋਏ ਨਕਾਰੇ ਹੋਏ ਲੋਕਾਂ ਦੇ ਵੱਲੋਂ ਲੀਡਰ ਨੇ, ਉਹਨਾਂ ਨੂੰ ਤੁਸੀਂ ਇੱਥੇ ਵੀਆਈਪੀ ਉਹਨਾਂ ਵਾਸਤੇ ਸਰਕਾਰ ਗਈ ਹੋਈ ਨਹੀਂ, ਉਹਨਾਂ ਵਾਸਤੇ ਉੱਥੋਂ ਸਰਕਾਰ ਚਲੀ ਗਈ, ਪੰਜਾਬ ਸਰਕਾਰ ਹੈਗੀ ਹੈ, ਲਓ ਨਜ਼ਾਰੇ।
ਹੂੰ ਕੁਲਵੰਤ ਜੀ, ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਹੈ, ਮੁੱਖ ਮੰਤਰੀ ਭਗਵੰਤ ਮਾਨ, ਉਹ ਸਿਰਫ ਦਿਖਾਵੇ ਦਾ, ਸਾਰਾ ਕੰਮ ਤਾਂ ਕੇਜਰੀਵਾਲ ਕਰ ਰਿਹਾ, ਸਾਰਾ ਕੰਮ ਤਾਂ ਕੇਜਰੀਵਾਲ ਕਰਵਾ ਰਿਹਾ, ਉਹ ਸਿਰਫ ਦਿਖਾਵੇ ਲਈ ਅੱਗੇ ਕੀਤਾ ਹੋਇਆ, ਚਿਹਰਾ ਬਣਾਇਆ ਹੋਇਆ।
ਹੂੰ ਹੂੰ ਹੂੰ
ਤੁਹਾਡੇ ਕੀ ਇਹਦੇ ਤੇ ਵਿਚਾਰ ਨੇ?
ਦੇਖੋ, ਇਹ ਗੱਲ ਆਪਾਂ ਕਹਿਣ ਸੁਣ ਸੋਹਣੀ ਲੱਗਦੀ ਆ, ਪਰ ਇੱਕ ਸੀਐਮ ਦਾ ਜਿਹੜਾ ਕਹਿ ਲਈਏ ਕਿ ਅਹੁਦਾ ਹੁੰਦਾ ਗਾ ਜਾਂ ਸੀਐਮ ਦੀ ਕੁਰਸੀ ਹੁੰਦੀ ਆ, ਉਹ ਕੁਰਸੀ ਬੜੇ ਮਾਇਨੇ ਰਖਾਉਂਦੀ ਹੁੰਦੀ ਆ।
ਹੂੰ ਜੀ।
ਇੱਕ ਬੜਾ ਕਹਿ ਲਈਏ ਕਿ ਸਟੇਟ ਦਾ ਮੁਖੀ ਹੁੰਦਾ ਸੀਐਮ, ਤੇ ਇਹਦੇ ਪਿੱਛੇ ਇਹ ਹੋ ਸਕਦਾ ਕਿ ਕੇਜਰੀਵਾਲ ਸਾਹਿਬ ਕੋਈ ਕਹਿ ਦਿੰਦੇ ਹੁਣ ਵੀ ਆਹ ਚੀਜ਼ ਨੂੰ ਐਵੇਂ ਕਰ ਲਓ, ਉਹਨੂੰ ਸਲਾਹ ਦੇਣਾ ਕਹਿ ਦਿੰਦੇ ਨੇ।
ਤਾਂ ਆਪਾਂ ਕਹਿ ਲਈਏ ਕਿ ਸਰਕਾਰ ਹੀ ਉਹ ਚਲਾ ਰਹੇ ਨੇ, ਤਾਂ ਇੱਥੇ ਵੀ ਆਪਾਂ ਥੋੜ੍ਹੇ ਗਲਤ ਹੋ ਜਾਵਾਂਗੇ।
ਹੂੰ ਹੂੰ
ਦੇਖੋ, ਸਰਕਾਰ ਤਾਂ ਚੱਲ ਰਹੀ ਹੈ ਮੁੱਖ ਮੰਤਰੀ ਦੇ ਅੰਡਰ ਹੀ, ਭਾਵੇਂ ਦਿਸ਼ਾ ਨਿਰਦੇਸ਼ ਆਉਂਦੇ ਹੋਣਗੇ ਜ਼ਰੂਰ ਵੀ ਇਸ ਨੂੰ ਇਸ ਤਰ੍ਹਾਂ ਕਰ ਲਓ, ਇਸ ਨੂੰ ਇਸ ਤਰ੍ਹਾਂ ਕਰ ਲਓ, ਜਾਂ ਕਹਿ ਲਈਏ ਕਿ ਵੱਡੇ ਅਹੁਦਿਆਂ ਉੱਤੇ ਆਪਣੇ ਬੰਦੇ ਬਿਠਾਏ ਹੋਏ ਨੇ ਕੇਜਰੀਵਾਲ ਨੇ, ਉਹ ਸਲਾਹ ਦੇ ਰਹੇ ਨੇ ਵੀ ਇਸ ਤਰ੍ਹਾਂ ਇਹ ਕੰਮ ਨੂੰ ਇਸ ਤਰ੍ਹਾਂ ਕਰ ਲਓ।
ਜੀ ਹੂੰ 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 ਹੂੰ
ਚਲੋ, ਜੇ ਮੈਂ ਇਹ ਨਹੀਂ ਕਹਿੰਦਾ ਹੈਗਾ, ਦੇਖੋ ਸਲਾਹ ਲੈਣੀ ਚਾਹੀਦੀ ਹੈ, ਸਲਾਹ ਆਪਾਂ ਕਿਸੇ ਦੀ ਵੀ ਲੈ ਸਕਦੇ ਹਾਂ। ਜੇ ਆਪਾਂ ਕੇਰਲਾ ਦਾ ਮੁੱਖ ਮੰਤਰੀ ਵਧੀਆ ਕੰਮ ਕਰ ਰਿਹਾ, ਉਹਨੇ ਕੋਈ ਐਕਸਪੈਰੀਮੈਂਟ ਕੀਤਾ, ਉਹ ਤੋਂ ਸਲਾਹ ਲੈ ਲਓ, ਕੋਈ ਮਾੜੀ ਨਹੀਂ ਸਲਾਹ।
ਹੂੰ
ਆਪਾਂ ਤੁਹਾਡੇ ਜ਼ਿੰਦਗੀ 'ਚ ਕੋਈ ਕੋਈ ਕੰਮ ਆਗਾ, ਤੁਸੀਂ ਮੇਰੇ ਤੋਂ ਸਲਾਹ ਲੈ ਸਕਦੇ ਹੋ, ਮੈਂ ਤੁਹਾਡੇ ਤੋਂ ਸਲਾਹ ਲੈ ਸਕਦਾ, ਆਪਾਂ ਕਿਸੇ ਤੋਂ ਸਲਾਹ ਲੈ ਸਕਦੇ ਹਾਂ।
ਹੂੰ
ਪਰ ਉਹਨਾਂ ਨੂੰ ਸਲਾਹ ਦੇ ਬਦਲੇ ਵੀਆਈਪੀ ਟ੍ਰੀਟਮੈਂਟ ਦਈਏ, ਲੋਕਾਂ ਦੀ ਜੇਬ 'ਤੇ ਅਸਰ ਪਾਈਏ, ਇਹ ਤਾਂ ਕਿਸੇ ਕਿਸੇ ਥਾਂ ਦੀ ਕੋਈ ਕੂਟਨੀਤੀ ਨਾ ਹੋਈ ਜਾਂ ਕਹਿ ਲਈਏ ਕੋਈ ਵਧੀਆ ਰਾਜਨੀਤੀ ਨਾ ਹੋਈ। ਤਾਂ ਇੱਥੇ ਦੇਖਣਾ ਇਹ ਪਏਗਾ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਜਾਂ ਜੇ ਕਹਿ ਲਈਏ ਕਿ ਵਿਰੋਧੀ ਧਿਰਾਂ ਜਾਂ ਲੋਕ ਇਸ ਚੀਜ਼ ਨੂੰ ਦੋ ਹਜ਼ਾਰ ਸਤਾਈ 'ਚ ਕਿਵੇਂ ਲੈਂਦੇ ਨੇ, ਉਸ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੁੰਦੀ ਆ ਉਹ ਕਿਸ ਤਰ੍ਹਾਂ ਮੂਵ ਕਰਦੀ ਹੈ।
ਹੂੰ ਕੁਲਵੰਤ ਜੀ, ਮੇਰਾ ਅਗਲਾ ਸਵਾਲ ਇਹ ਹੈ ਕਿ ਅੱਜ ਲੁਧਿਆਣਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਏ ਆ ਤੇ ਉਹਨਾਂ ਨੂੰ ਪਾਰ ਉਹਨਾਂ ਨੇ ਪਾਰਟੀ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਨਾਲ ਬਹੁਤ ਵੱਡੇ ਬਿਆਨ ਦਿੱਤੇ ਆ, ਹਨਾ।
ਜੀ। ਹੂੰ ਜੀ
ਉਹਨਾਂ ਨੇ ਕਿਹਾ ਕਿ ਹਾਂ, ਅਸੀਂ ਦੁਬਾਰਾ ਤੋਂ ਪਾਰਟੀ ਖੜਾ ਕਰਾਂਗੇ ਤੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਜੀ ਜੀ।
ਇਸ ਇਸ ਸਭ ਸਭ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਮਨਪ੍ਰੀਤ, ਪਰਉਪਕਾਰ ਸਿੰਘ ਜਿਹੜੇ ਘੁੰਮਣ ਨੇ, ਉਹ ਕੈਂਡੀਡੇਟ ਐਲਾਨੇ ਗਏ ਨੇ ਹਲਕਾ ਪੱਛਮੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ।
ਜੀ।
ਤੇ ਪੰਜਾਬ ਦੇ ਵਿੱਚ ਕਹਿ ਲਈਏ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਫਿਲਹਾਲ ਬੈਕਫੁੱਟ ਤੇ ਆ।
ਹੂੰ
ਕਿਉਂ? ਕਿਉਂਕਿ ਬਾਗੀ ਧੜੇ ਕਾਫੀ ਬਣ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ, ਵੱਡੇ ਜਿਹੜੇ ਵੱਡੇ ਚਿਹਰੇ ਬੀਬੀ ਜਗੀਰ ਕੌਰ ਕਹਿ ਲਈਏ ਜਾਂ ਮਨਪ੍ਰੀਤ ਸਿੰਘ ਇਆਲੀ ਕਹਿ ਲਈਏ ਜਾਂ ਕਹਿ ਲਈਏ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਇਹ ਪਾਰਟੀ ਦੇ ਵਿੱਚੋਂ ਬਾਹਰ ਜਾ ਚੁੱਕੇ ਨੇ, ਇੱਕ ਤਰੀਕੇ ਦੇ ਨਾਲ ਬਾਹਰ ਹੀ ਹੋ ਚੁੱਕੇ ਨੇ ਕੋਈ, ਕਿਉਂਕਿ ਹੋਰ ਤਾਂ ਕੋਈ ਜਿੱਤਿਆ ਨਹੀਂ ਹੋਇਆ, ਇਕੱਲੇ ਮਨਪ੍ਰੀਤ ਇਆਲੀ ਨੇ ਉਹ ਜਿੱਤੇ ਹੋਏ ਨੇ।
ਹੂੰ ਜੀ।
ਤੇ ਉਹ ਜਿਹੜੀ ਉਹਨਾਂ ਦੀ ਕੋਰ ਕਮੇਟੀ ਹੈ ਜਾਂ ਕਹਿ ਲਈਏ ਕਿ ਪੰਜ ਮੈਂਬਰੀ ਕਮੇਟੀ ਜੋ ਅਕਾਲ ਤਖਤ ਵੱਲੋਂ ਆਦੇਸ਼ ਜਾਰੀ ਹੋਏ ਸੀ ਉਸ ਨੂੰ ਲੈ ਕੇ ਕਸ਼ਮਕਸ਼ ਚੱਲਦੀ ਪਈ ਆ, ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋ ਕੇ ਜਿਹੜੀ ਕਮੇਟੀ ਭਰਤੀ ਕਰਦੀ ਪਈ ਆ ਉਹਦੇ ਵਿੱਚ ਮਨਪ੍ਰੀਤ ਇਆਲੀ ਹੈਗੇ ਨੇ।
ਹੂੰ ਹੂੰ
ਇਸ ਚੀਜ਼ ਨੂੰ ਲੈ ਕੇ ਅੱਜ ਰੌਲਾ ਵੀ ਪਿਆ ਉੱਥੇ, ਮੈਂ ਉਹ ਕਵਰ ਕਰਨ ਗਿਆ ਸੀ, ਉੱਥੇ ਰੌਲਾ ਵੀ ਪਿਆ।
ਅੱਛਾ।
ਤਾਂ ਜਿਹੜੀ ਮੁੜ ਸੁਰਜੀਤ ਕਰਨ ਦੀ ਗੱਲ ਆ, ਦੇਖੋ ਹਰ ਇੱਕ ਪਾਰਟੀ ਦਾ ਜਿਹੜਾ ਵੱਡਾ ਨੇਤਾ ਹੁੰਦਾ, ਪ੍ਰਧਾਨ ਹੁੰਦਾ, ਦੁਬਾਰਾ ਪ੍ਰਧਾਨ ਬਣੇ ਨੇ ਸੁਖਬੀਰ ਬਾਦਲ, ਪ੍ਰਧਾਨ ਹੁੰਦਾ ਗਾ, ਉਹ ਆਪਦੀ ਪਾਰਟੀ ਨੂੰ ਉੱਚਾ ਚੁੱਕਣ ਜਾਂ ਕਹਿ ਲਈਏ ਕਿ ਉਸਨੂੰ ਮੁੜ ਸੁਰਜੀਤ ਕਰਨ ਜਾਂ ਕਹਿ ਲਈਏ ਕਿ ਪਾਰਟੀ ਦੇ ਵਿੱਚ ਵੱਡੇ ਅਹੁਦੇ ਦੇਣ ਜਾਂ ਕਹਿ ਲਈਏ ਜ਼ਿੰਮੇਵਾਰੀਆਂ ਦੇਣ ਦੇ ਵਿੱਚ ਕੋਸ਼ਿਸ਼ ਕਰਦਾ ਕਿ ਮੈਂ ਇਹਨੂੰ ਜ਼ਿੰਮੇਵਾਰੀ ਦੇ ਦੇਵਾਂ, ਇਹ ਵਧੀਆ ਕੰਮ ਕਰੇਗਾ, ਜਾਂ ਇਹਨੂੰ ਜ਼ਿੰਮੇਵਾਰੀ ਦੇ ਦੇਵਾਂ, ਵਧੀਆ ਕੰਮ ਕਰੇਗਾ।
ਹੂੰ ਹੂੰ
ਅੱਜ ਉਹਨਾਂ ਦਾ ਜਿਹੜਾ ਬਿਆਨ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਨਾ ਤਾਂ ਅਕਾਲੀ ਦਲ ਬੈਕਫੁੱਟ 'ਤੇ ਆ, ਨਾ ਅਕਾਲੀ ਦਲ ਥੱਲੇ ਗਿਆ।
ਅੱਛਾ।
ਅਕਾਲੀ ਦਲ ਦੇ ਵਿੱਚ ਕੁਝ ਫਲॉਜ਼ ਆ ਗਏ ਸੀਗੇ, ਕੁਝ ਘਾਟਾਂ ਆ ਗਈਆਂ ਸੀਗੀਆਂ ਜਿਹੜੀਆਂ ਅਸੀਂ ਪੂਰੀ ਕਰ ਦਾਂਗੇ। ਕਹਿੰਦੇ ਵੀ ਉਹਨਾਂ ਨੇ ਇੱਕ ਬੜਾ ਬਿਆਨ ਵਧੀਆ ਦਿੱਤਾ ਕਿ ਸ਼ੇਰ ਜਦੋਂ ਝਪੱਟਾ ਮਾਰਨਾ ਹੁੰਦਾ, ਉਹ ਦੋ ਸਟੈਪ ਪਿੱਛੇ ਕਦਮ ਚੱਕਦਾ।
ਅੱਛਾ।
ਤੇ ਗੱਲ ਸੋਚਣ ਤੇ ਸੁਣਨ ਲਈ ਤਾਂ ਵਧੀਆ ਲੱਗਦੀ ਹੈ। ਜੇ ਇਹ ਦੋ ਸਟੈਪ ਪਿੱਛੇ ਉਹਨਾਂ ਨੇ ਸ਼ੇਰ ਦੀ ਐਗਜ਼ਾਮਪਲ ਦਿੱਤੀ, ਤਾਂ ਜੇ ਇਸ ਤਰ੍ਹਾਂ ਦੇ ਕੋਈ ਸਟੈਪ ਹੈਗਾ ਗਾ ਤਾਂ ਮੈਂ ਚਾਹੁੰਦਾ ਗਾ ਕਿ ਵਧੀਆ ਅਕਾਲੀ ਦਲ ਸਰਵਾਈਵ ਕਰੇ। ਖੇਤਰੀ ਪਾਰਟੀ ਆ, ਦਿੱਲੀ ਤੋਂ ਨਹੀਂ ਚੱਲਦੀ, ਭਾਵੇਂ ਪਹਿਲਾਂ ਭਾਜਪਾ ਨਾਲ ਅਲਾਇੰਸ ਰਿਹਾ, ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਹੈ, ਕਾਂਗਰਸ ਦਿੱਲੀ ਤੋਂ ਚੱਲਦੀ ਹੈ, ਭਾਜਪਾ ਦਿੱਲੀ ਤੋਂ ਚੱਲਦੀ ਹੈਗੀ ਹੈ, ਠੀਕ ਹੈ।
ਹੂੰ
ਅਤੇ ਖੇ ਇੱਕੋ ਇੱਕ ਖੇਤਰੀ ਪਾਰਟੀ ਹੈ ਪੰਜਾਬ ਦੀ, ਔਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਸੱਤਾ ਇਹਨਾਂ ਨੇ ਭੋਗੀ ਹੈ। ਪੰਜ ਸਵਾ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਹੇ ਨੇ।
ਹੂੰ
ਅਤੇ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਉਹ ਸੁਰਜੀਤ ਕਰਦੇ ਨੇ। ਕਿਆਸ ਰਾਈਆਂ ਸੀਗੀਆਂ ਕਿ ਇਹਨੂੰ ਟਿਕਟ ਮਿਲਣੀ ਹੈ, ਇਹਨੂੰ ਟਿਕਟ ਮਿਲਣੀ ਹੈ, ਪਰ ਉਹ ਸਾਰੀਆਂ ਕਿਆਸ ਰਾਈਆਂ 'ਤੇ ਪਾਣੀ ਫੇਰਦੇ ਹੋਏ ਪਰਮਪ੍ਰਕਾਸ਼ ਸਿੰਘ ਘੁੰਮਣ ਨੂੰ ਟਿਕਟ ਦੇ ਦਿੱਤੀ ਗਈ। ਅੱਜ ਉਹਨਾਂ ਦੇ ਘਰ ਇੱਕ ਪਬਲਿਕ ਮੀਟਿੰਗ ਵੀ ਸੀਗੀ ਔਰ ਨਾਲ ਜਿਹੜੇ ਅਕਾਲੀ ਦਲ ਦੇ ਜਿਹੜੇ ਲੀਡਰਸ਼ਿਪ ਸੀਗੀ, ਦਲਜੀਤ ਸਿੰਘ ਚੀਮਾ ਪਹੁੰਚੇ ਹੋਏ ਸੀਗੇ, ਹੋਰ ਕਈ ਵੱਡੇ ਮਹੇਸ਼ਇੰਦਰ ਗਰੇਵਾਲ ਜੀ ਪਹੁੰਚੇ ਹੋਏ ਸੀਗੇ, ਕਾਫੀ ਵੱਡੇ ਲੀਡਰ ਪਹੁੰਚੇ ਹੋਏ ਸੀ।
ਹੂੰ
ਉਹਨਾਂ ਦੇ ਵਿੱਚ ਉਹਨਾਂ ਨੂੰ ਇਕੱਠੇ ਕਰਕੇ ਅੰਦਰ ਇੱਕ ਬੰਦ ਕਮਰਾ ਮੀਟਿੰਗ ਹੋਈ ਆ।
ਹੂੰ ਹੂੰ
ਉਹ ਬੰਦ ਕਮਰਾ ਮੀਟਿੰਗ ਦੇ ਵਿੱਚ ਕੀ ਹੋਇਆ ਉਹ ਤਾਂ ਉਹਨਾਂ ਨੇ ਖੈਰ ਨਹੀਂ ਦੱਸਿਆ ਕੀ ਕਿਹਾ, ਬਸ ਇੰਨਾ ਜ਼ਰੂਰ ਕਿਹਾ ਕਿ ਅਸੀਂ ਜ਼ਿੰਮੇਵਾਰੀਆਂ ਲਾਉਣੀਆਂ ਨੇ ਵੀ ਕੌਣ ਕੀ ਕੰਮ ਕਰੇਗਾ। ਤਾਂ ਉਹਨਾਂ ਨੇ ਅੱਜ ਕਾਫੀ ਲੋਕ ਉਹਨਾਂ ਨੇ ਪਾਰਟੀ ਵਿੱਚ ਸ਼ਾਮਲ ਕੀਤੇ, ਕੁਝ ਭਾਜਪਾ ਦੇ ਵਿੱਚੋਂ ਸ਼ਾਮਲ ਹੋਏ, ਕੋਈ ਆਮ ਆਦਮੀ ਪਾਰਟੀ ਛੱਡ ਕੇ ਸ਼ਾਮਲ ਹੋਇਆ, ਇੱਕ ਬੀਬੀ ਜੀ ਸੀਗੇ ਉਹ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਉਹਦੇ ਵਿੱਚੋਂ ਸ਼ਾਮਲ ਹੋਏ।
ਅੱਛਾ।
ਅਤੇ ਇਹ ਜਿਹੜਾ ਹੈਗਾ ਗਾ ਮੁੜ ਸੁਰਜੀਤ ਕਰਨ ਦੀਆਂ ਗੱਲਾਂ ਆਖੀਆਂ ਜਾ ਰਹੀਆਂ ਨੇ, ਹੁਣ ਦੇਖਦੇ ਹਾਂ ਕਿਵੇਂ ਮੁੜ ਸੁਰਜੀਤ ਕਰਦੇ ਨੇ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣਿਆ ਹੋਇਆ ਹੈਗਾ, ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚੋਂ ਉੱਠ ਕੇ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਤੁਹਾਡੇ ਕੋਲ ਸੀਟਸ ਵੀ ਬਹੁਤ ਘੱਟ ਨੇ, ਤੁਸੀਂ ਸਿੰਗਲ ਡਿਜਿਟ ਦੇ ਵਿੱਚ ਹੈਗੇ ਹੋ।
ਹੂੰ
ਦੂਸਰੀ ਗੱਲ, ਤੁਹਾਨੂੰ ਸੱਤਾ ਤੋਂ ਬਾਹਰ ਹੋਇਆ ਬਹੁਤ ਟਾਈਮ ਹੋ ਗਿਆ।
ਹੂੰ
ਤੀਸਰੀ ਗੱਲ, ਤੁਹਾਡੇ 'ਤੇ ਇਲਜ਼ਾਮ ਬਹੁਤ ਵੱਡੇ ਲੱਗੇ। ਚੌਥੀ ਗੱਲ, ਅਕਾਲ ਤਖਤ ਸਾਹਿਬ ਤੋਂ ਤੁਹਾਨੂੰ ਸਜ਼ਾ ਲੱਗੀ।
ਜੀ।
ਪੰਜਵੀਂ ਗੱਲ, ਤੁਸੀਂ ਉਸ ਤੋਂ ਬਾਅਦ ਉਸ ਸਜ਼ਾ ਦੇ ਜੋ ਉੱਥੇ ਤੁਸੀਂ ਬਿਆਨ ਦਿੱਤੇ, ਉਸ ਤੋਂ ਬਾਹਰ ਆ ਕੇ ਤੁਸੀਂ ਕਿਹਾ ਵੀ ਜਿਹੜੇ ਮੈਂ ਕੰਮ ਕੀਤੇ ਵੀ ਸੀ ਉਹ ਵੀ ਮੈਂ ਉਹਦੇ ਝੋਲੀ ਪਵਾ ਲਏ, ਵੀ ਹੋਰ ਕੋਈ ਹੀਲਾ ਨਹੀਂ ਸੀ।
ਹੂੰ ਹੂੰ
ਤਾਂ ਲੋਕਾਂ ਨੇ ਇਸ ਚੀਜ਼ ਨੂੰ ਦੋ ਪਹਿਲੂਆਂ ਤੋਂ ਲਿਆ। ਪਹਿਲਾ ਪਹਿਲੂ ਉਹਨਾਂ ਨੇ ਲਿਆ ਵੀ ਜਾਂ ਤਾਂ ਉਹ ਅਕਾਲ ਤਖਤ ਸਾਹਿਬ ਤੇ ਝੂਠ ਬੋਲ ਰਹੇ ਸੀ ਜਾਂ ਉਹ ਹੁਣ ਝੂਠ ਬੋਲ ਰਹੇ ਨੇ, ਕਿ ਅਕਾਲ ਤਖਤ ਸਾਹਿਬ ਦੇ ਵਿੱਚੋਂ ਵੱਲੋਂ ਕਿਹਾ ਗਿਆ ਕਿ ਤੁਹਾਡੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਹਾਂ ਜਾਂ ਨਾ ਜਵਾਬ ਦਿਓ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਇਸ ਤਰ੍ਹਾਂ ਵਿੱਚ ਹੋ ਜਾਂਦਾ, ਰਾਜਨੀਤੀ ਦੇ ਵਿੱਚ ਹੋ ਜਾਂਦਾ। ਕਹਿੰਦੇ ਨਾ, ਹਾਂ ਜਾਂ ਨਾ 'ਚ ਬਿਆਨ ਦਿਓ ਬਸ। ਕਹਿੰਦੇ ਹਾਂ ਜੀ ਹੋਈਆਂ। ਨਿਹੱਥਿਆਂ 'ਤੇ ਗੋਲੀ ਚੱਲੀ, ਕਹਿੰਦੇ ਹਾਂਜੀ ਚੱਲੀ। ਇਹ ਚੀਜ਼ਾਂ ਸਾਰੀਆਂ ਉਹਨਾਂ ਨੇ ਉੱਥੇ ਕਬੂਲ ਕੀਤੀਆਂ, ਜਿਹਦੇ ਵਿੱਚ ਕਈ ਲੀਡਰ ਹੋਰ ਵੀ ਸੀਗੇ, ਉਹ ਸਾਰੇ ਉੱਥੇ ਪਹੁੰਚੇ। ਅਤੇ ਉਸ ਤੋਂ ਬਾਅਦ ਜਦੋਂ ਉਹ ਉਹਨਾਂ ਦੀ ਲੱਤ ਠੀਕ ਹੁੰਦੀ ਆ, ਉਹਨਾਂ ਦੀ ਗੋਲੀ ਵੀ ਚੱਲਦੀ ਆ, ਚੌੜਾ ਚੌੜਾ ਸਿੰਘ ਦੇ ਵੱਲੋਂ ਉਹਨਾਂ ਉੱਤੇ ਗੱ ਗੋਲੀ ਚਲਾ ਦਿੱਤੀ ਜਾਂਦੀ ਆ।
ਹੂੰ ਹੂੰ
ਉਸ ਤੋਂ ਬਾਅਦ ਕਹਿ ਲਈਏ ਕਿ ਜਦੋਂ ਉਹਨਾਂ ਲੱਤ ਠੀਕ ਹੁੰਦੀ ਆ ਤਾਂ ਇੱਕ ਮਿਲਣੀ ਕਰਦੇ ਨੇ ਵਰਕਰਾਂ ਦੇ ਨਾਲ ਚੰਡੀਗੜ੍ਹ 'ਚ, ਉੱਥੇ ਉਹ ਕਹਿੰਦੇ ਨੇ ਕਿ ਜਿਹੜੇ ਮੈਂ ਕੰਮ ਕੀਤੇ ਵੀ ਨਹੀਂ ਸੀ ਉਹ ਵੀ ਆਪਣੀ ਝੋਲੀ ਪਵਾ ਲਏ। ਤਾਂ ਲੋਕਾਂ ਨੇ ਕਿਹਾ ਵੀ ਜਾਂ ਤਾਂ ਸੁਖਬੀਰ ਬਾਦਲ ਅਕਾਲ ਤਖਤ ਤੇ ਝੂਠ ਬੋਲ ਰਹੇ ਸੀ ਜਾਂ ਹੁਣ ਝੂਠ ਬੋਲ ਰਹੇ ਨੇ।
ਹੂੰ ਜਾਂ ਤੁਹਾਨੂੰ ਲੱਗਦਾ ਕਿ ਇਹ ਇਹ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀਗਾ, ਇਹਨਾਂ ਦਾ ਅਸਰ ਉਹਨਾਂ ਦੀ ਜਿਹੜੀ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਆਉਣੇ ਆ ਉੱਤੇ ਪ੍ਰਭਾਵ ਪਊਗਾ ਇਹਨਾਂ ਦੇ ਬਿਆਨਾਂ ਦਾ?
ਦੇਖੋ, ਪ੍ਰਭਾਵ ਮਨਪ੍ਰੀਤ ਜ਼ਰੂਰ ਪੈਂਦਾ ਹੁੰਦਾ। ਜੇ ਦਸ ਵੋਟਰਾਂ ਨੇ ਉਹ ਗੱਲ ਸੁਣੀ ਆ ਤਾਂ ਉਹਦੇ ਵਿੱਚੋਂ ਦੋ ਜਾਂ ਚਾਰ ਉਸ ਪ੍ਰਭਾਵ ਦੇ ਅੰਦਰ ਆ ਕੇ ਉਸ ਤੋਂ ਨੈਗੇਟਿਵ ਵੀ ਹੋ ਸਕਦੇ ਨੇ, ਪੋਜ਼ੀਟਿਵ ਵੀ ਹੋ ਸਕਦੇ ਨੇ, ਦੋਨੇ ਪੱਖ ਹੋ ਸਕਦੇ ਨੇ।
ਹੂੰ ਪੋਜ਼ਿਟਿਵ।
ਮੈਂ ਨਹੀਂ ਕਹਿੰਦਾ ਨੈਗੇਟਿਵ ਵੀ ਹੋਣਗੇ, ਪੋਜ਼ੀਟਿਵ ਵੀ ਹੋ ਗਏ ਹੋਣਗੇ ਲੋਕ ਕਿ ਸਾਡੇ ਲੀਡਰ ਨੇ ਕੰਮ ਕੀਤਾ ਨਹੀਂ ਸੀਗਾ, ਕਸ਼ਮਕਸ਼ ਚੱਲ ਰਹੀ ਸੀਗੀ, ਪਾਰਟੀ ਦੇ ਉੱਤੇ ਵੱਡੇ ਬਲੇਮ ਸੀਗੇ, ਤਾਂ ਬਲੇਮ ਇੱਕ ਸੀਨੀਅਰ ਲੀਡਰ ਨੇ ਹੀ ਆਪਣੇ ਸਿਰ ਉੱਤੇ ਲੈਣੇ ਸੀ, ਜ਼ਿੰਮੇਵਾਰੀ ਸਮਝੀ, ਆਪਦੇ ਉੱਤੇ ਬਲੇਮ ਲਏ, ਸਜ਼ਾ ਭੁਗਤੀ।
ਹੂੰ
ਤਾਂ ਪੋਜ਼ੀਟਿਵ ਨੈਗੇਟਿਵ ਦੋਨੇ ਹੁੰਦੇ ਨੇ। ਪਰ ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ ਔਰ ਜਿਸ ਤਰੀਕੇ ਦੇ ਨਾਲ ਤਿੰਨ ਸਾਲ ਬਾਅਦ ਥੋੜ੍ਹੇ ਬਹੁਤੇ ਕੰਮ ਸ਼ੁਰੂ ਹੋਏ ਨੇ, ਜਿਵੇਂ ਪੀਲਾ ਪੰਜਾ ਚੱਲਣ ਦੀ ਗੱਲ ਹੋਵੇ, ਨਸ਼ਾ ਤਸਕਰਾਂ ਨੂੰ ਫੜਨ ਦੀ ਗੱਲ ਹੋਵੇ, ਇਸ ਤਰ੍ਹਾਂ ਜਿਹੜੀਆਂ ਗੱਲਾਂ ਚੱਲੀਆਂ ਨੇ, ਉਹਦੇ ਉੱਤੇ ਸਵਾਲੀਆ ਨਿਸ਼ਾਨ ਖੜ੍ਹੇ ਹੁੰਦੇ ਨੇ ਕਿ ਤਿੰਨ ਸਾਲ ਬਾਅਦ ਕਿਉਂ ਜਾਗੇ।
ਹੂੰ ਹੂੰ
ਔਰ ਆਉਣ ਵਾਲੀ ਜਿਹੜੀ ਵੀਹ ਸੌ ਸਤਾਈ ਦੀ ਇਲੈਕਸ਼ਨ ਆ, ਉਹ ਆ ਹਲਕਾ ਪੱਛਮੀ ਦੀ ਇਲੈਕਸ਼ਨ ਤੈਅ ਕਰੇਗੀ ਕਿ ਕੌਣ ਬਾਜੀ ਮਾਰੇਗਾ।
ਹੂੰ ਅੱਛਾ,
ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਲੜ ਰਹੇ ਨੇ, ਜਿਨ੍ਹਾਂ ਦੀ ਰਾਜਾ ਵੜਿੰਗ ਸਾਹਿਬ ਦੇ ਨਾਲ ਕਹਿ ਲਈਏ ਖੜਕੀ ਤਾਂ ਨਹੀਂ ਪਰ ਇਨਡਾਇਰੈਕਟ ਤਰੀਕੇ ਨਾਲ ਖੜਕੀ ਹੋਈ ਆ, ਮਨ ਮੁਟਾਵ ਹੈਗੇ ਨੇ।
ਮਨ ਮੋਟਿਵ ਹੈ,
ਮਨ ਮੁਟਾਵ ਕਿੰਨਾ ਕੁ ਚਿਰ ਰਹਿੰਦੇ ਨੇ? ਚੰਨੀ ਸਾਹਿਬ ਆ ਚੁੱਕੇ ਇੱਥੇ, ਰਾਣਾ ਗੁਰਜੀਤ ਜੀ ਆ ਗਏ, ਹੋਰ ਕਈ ਵੱਡੇ ਲੀਡਰ ਇੱਥੇ ਆ ਕੇ ਉਹਨਾਂ ਲਈ ਕੰਪੇਨ ਕਰਨ ਕਰਨ ਦੀ ਗੱਲ ਕਹਿ ਰਹੇ ਨੇਗੇ।
ਹੂੰ ਹੂੰ
ਦੇਖਦੇ ਕੌਣ ਕੰਪੇਨ ਕਰਦਾ। ਹਲੇ ਉਸ ਪੱਧਰ 'ਤੇ ਕੰਪੇਨਿੰਗਾਂ ਸ਼ੁਰੂ ਨਹੀਂ ਹੋਈਆਂ ਕਿਉਂਕਿ ਹਲੇ ਸਮਾਂ ਪਿਆ ਇਲੈਕਸ਼ਨ ਦੇ ਵਿੱਚ, ਹਲੇ ਇਲੈਕਸ਼ਨ ਡੇਟ ਵੀ ਨਹੀਂ ਅਨਾਉਂਸ ਹੋਈ।
ਹੂੰ ਹੂੰ
ਜਦੋਂ ਇਲੈਕਸ਼ਨ ਡੇਟ ਅਨਾਉਂਸ ਹੋਊਗੀ ਫਿਰ ਉਸ ਉਸ ਹਿਸਾਬ ਨਾਲ ਸਰਗਰਮੀਆਂ ਜਿਹੜੀਆਂ ਤੇਜ਼ ਹੋ ਜਾਣਗੀਆਂ।
ਜੀ।
ਅਤੇ ਦੇਖਣਾ ਹੋਏਗਾ ਕਿ ਇਸ ਇਲੈਕਸ਼ਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਪਰਾ ਪਰਉਪਕਾਰ ਸਿੰਘ ਘੁੰਮਣ ਜਾਂ ਸੰਜੀਵ ਅਰੋੜਾ ਜਾਂ ਭਾਜਪਾ ਵੱਲੋਂ ਜਿਹੜਾ ਵੀ ਕੈਂਡੀਡੇਟ ਐਲਾਨਿਆ ਜਾਂਦਾ ਉਹ, ਜਾਂ ਕੋਈ ਆਜ਼ਾਦ ਜਿਵੇਂ ਅਲਬਰਟ ਦੂਆ ਕ੍ਰਿਸਚਨ ਭਾਈਚਾਰੇ ਚੋਂ ਚੋਣ ਲੜ ਰਹੇ ਨੇ, ਉਹਨਾਂ ਦੇ ਵਿੱਚੋਂ ਕੋਈ ਕੌਣ ਬਾਜੀ ਮਾਰਦਾ। ਆਜ਼ਾਦ ਹੋਰ ਵੀ ਖੜਨਗੇ, ਸਾਰੇ ਨੂੰ ਲੋਕਾਂ ਨੂੰ ਹੱਕ ਆ ਚੋਣ ਲੜਨ ਦਾ, ਕੋਈ ਵੀ ਜਿਹੜਾ ਚੋਣ ਉਹ ਲੜ ਸਕਦਾ ਗਾ।
ਹੂੰ ਹੂੰ
ਦੇਖਣਾ ਹੋਏਗਾ ਕਿ ਕੌਣ ਜਿਹੜਾ ਹੈ ਪੱਛਮੀ ਹਲਕੇ ਤੋਂ ਬਾਜੀ ਮਾਰਦਾ। ਉਹ ਦੋ ਹਜ਼ਾਰ ਸਤਾਈ ਦੇ ਵਿੱਚ ਵੱਡਾ ਜਿਹੜਾ ਕਹਿ ਲਈਏ ਕਿ ਚੈਲੰਜ ਦੋ ਪਾਰਟੀਆਂ ਵਾਸਤੇ ਆ। ਪਹਿਲਾ ਕਾਂਗਰਸ ਵਾਸਤੇ ਕਿਉਂਕਿ ਉਹਨਾਂ ਨੇ ਚਿਹਰਾ ਅਨਾਉਂਸ ਕਰਨਾ, ਦੂਜਾ ਅਕਾਲੀ ਦਲ ਵਾਸਤੇ ਕਿਉਂਕਿ ਉਹਨਾਂ ਨੇ ਮੁੜ ਸਰਵਾਈਵ ਕਰਨਾ।
ਹੂੰ ਹੂੰ
ਭਾਜਪਾ ਜਿਹੜੀ ਹੈ ਉਹ ਆਪਣਾ ਵੋਟ ਸ਼ੇਅਰ ਦੇਖੇਗੀ, ਜਿੱਤ ਵੀ ਸਕਦੀ ਹੈ ਕਿਉਂਕਿ ਹਿੰਦੂ ਵੋਟਰ ਬਹੁਤ ਆ ਅਤੇ ਹਿੰਦੂ ਦੀ ਪੋਲਰਾਈਜੇਸ਼ਨ ਜਿਹੜੀ ਭਾਜਪਾ ਉਹ ਕਰਦੀ ਹੈ ਹਮੇਸ਼ਾ ਹਿੰਦੂ ਵੋਟਰ ਨੂੰ ਜ਼ਿਆਦਾ ਟਾਰਗੇਟ ਕਰਦੀ ਹੈ ਅਤੇ ਹਿੰਦੂ ਵੋਟਰ ਜਿਹੜੇ ਪ੍ਰਭਾਵਿਤ ਵੀ ਭਾਜਪਾ ਤੋਂ ਕਾਫੀ ਜ਼ਿਆਦਾ ਹੁੰਦੇ ਨੇ, ਕਿਉਂਕਿ ਆਪਾਂ ਬਾਹਰਲੇ ਸੂਬਿਆਂ 'ਚ ਦੇਖੀਏ ਤਾਂ ਬਹੁਤਾਤ 'ਚ ਭਾਜਪਾ ਦੀ ਸਰਕਾਰਾਂ ਨੇ, ਚਾਹੇ ਹਰਿਆਣਾ ਹੋਵੇ, ਆਪਣਾ ਨੇੜਲਾ ਸੂਬਾ ਜਿਹੜਾ ਹਰਿਆਣਾ ਹੋਵੇ, ਉੱਥੇ ਵੀ ਇਹਨਾਂ ਦੀ ਸਰਕਾਰ ਆ ਗਈ, ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ ਗਈ, ਹੁਣ ਇਹ ਵੀ ਦਿੱਲੀ ਵੀ ਆਪਣੇ ਨਾਲ ਹੀ ਲੱਗਦਾ ਗਾ।
ਅੱਛਾ, ਹੂੰ ਹੂੰ ਸਹੀ ਗੱਲ ਹੈ। ਹੂੰ ਹੂੰ
ਤਾਂ ਹਿੰਦੂ ਵੋਟਰ ਨੂੰ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਤਾਂ ਦੇਖਣਾ ਹੋਏਗਾ ਕਿ ਇੱਥੋਂ ਕੌਣ ਜਿਹੜਾ ਉਹ ਬਾਜੀ ਮਾਰਦਾ ਤੇ ਉਹੀ ਦੋ ਹਜ਼ਾਰ ਸਤਾਈ ਦਾ ਭਵਿੱਖ ਜਿਹੜਾ ਤੈਅ ਕਰੇਗੀ।
ਕੁਲਵੰਤ ਜੀ, ਅਗਲਾ ਸਵਾਲ ਮੇਰਾ ਇਹ ਹੈ ਕਿ ਪਿੱਛੇ ਜੇ ਬੀਬੀ ਪ੍ਰਬਲੀਨ ਕੌਰ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਮੈਂ ਅੱਜ ਤੋਂ ਬਾਅਦ ਕੀਰਤਨ ਨਹੀਂ ਕਰੂੰਗੀ, ਤੇ ਅੱਜ ਸਵੇਰੇ ਜਾ ਕੇ ਅੱਜ ਅਕਾਲ ਤਖਤ ਸਾਹਿਬ ਉਹਨਾਂ ਨੇ ਮੱਥਾ ਟੇਕਿਆ ਤੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਿੰਘ ਨੂੰ ਮਿਲ ਕੇ ਆਏ ਨੇ, ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੀ ਮੁਲਾਕਾਤ ਹੋਈ, ਕੀ ਵਿਚਾਰ ਉਹਨਾਂ ਨੇ ਇੱਕ ਦੂਜੇ ਨਾਲ ਸਾਂਝੇ ਕੀਤੇ, ਉਹਦਾ ਕੀ ਸਿੱਟਾ ਨਿਕਲ ਕੇ ਆਇਆ, ਉਸ ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ।
ਹੂੰ ਹੂੰ ਜੀ ਦੇਖੋ, ਇਹ ਘਟਨਾਕ੍ਰਮ ਆ, ਇਹ ਪਹਿਲਾਂ ਮੈਂ ਤੁਹਾਨੂੰ ਅੱਜ ਦਾ ਬਿਆਨ ਦੱਸਦਾ, ਫਿਰ ਤੁਹਾਨੂੰ ਮੈਂ ਹਿਸਟਰੀ ਦੱਸਦਾ ਇਹਦੀ ਕੀ ਹੈ।
ਜੀ।
ਇਹਦੇ ਵਿੱਚ ਕੀ ਹੋਇਆ ਕਿ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਉਹ ਮਿਲੇ ਕਿ ਮਿਲ ਕੇ ਉਹਨਾਂ ਨੇ ਆਪਦਾ ਜਿਹੜਾ ਪੱਖ ਸੀਗਾ ਉਹ ਰੱਖਿਆ। ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਕਿਹਾ ਕਿ ਕੀਰਤਨ ਕਰੋ, ਬਿਲਕੁਲ ਕਰੋ, ਕੀਰਤਨ ਨਹੀਂ ਛੱਡਣਾ, ਪ੍ਰਚਾਰ ਕਰੋ ਸਿੱਖ ਧਰਮ ਦਾ, ਪਰ ਸਿੱਖ ਮਰਿਆਦਾ 'ਚ ਰਹਿ ਕੇ।
ਅੱਛਾ। ਅੱਛਾ।
ਜਿਹੜੀ ਤੁਕ ਜਾਂ ਜਿਹੜੀ ਸ਼ਬਦਾਵਲੀ ਗੁਰੂ ਘਰ ਨਾਲ ਸੰਗਤ ਨੂੰ ਜੋੜਦੀ ਆ, ਇਹੋ ਜਿਹੀ ਸ਼ਬਦਾਵਲੀ ਵਰਤੋ।
ਹੂੰ ਹੂੰ।
ਹੋਰ ਜੋ ਪਜਾਮਾ ਪਟ ਗਿਆ ਜਾਂ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰੋ, ਕਿਉਂਕਿ ਇਹ ਸਿੱਖ ਇਤਿਹਾਸ ਨਹੀਂ, ਇਹ ਸਿੱਖ ਧਰਮ ਨਹੀਂ, ਇਹ ਤੁਹਾਡੀ ਪਰਸਨਲ ਲਾਈਫ ਆ।
ਜੀ। ਹੂੰ ਹੂੰ।
ਇਹ ਪਰਸਨਲ ਲਾਈਫ ਤੁਸੀਂ ਸਟੇਜ 'ਤੇ ਨਾ ਲੈ ਕੇ ਜਾਓ।
ਜੀ।
ਸਟੇਜ 'ਤੇ ਤੁਸੀਂ ਉਹ ਸ਼ਬਦ ਵਰਤੋ ਜਿਹੜੇ ਸ਼ਬਦ ਲੋਕਾਂ ਨੂੰ ਗੁਰੂ ਘਰ ਨਾਲ ਜੋੜਨ। ਇਹ ਤਾਂ ਹੋ ਗਈ ਅੱਜ ਦੀ ਗੱਲ।
ਹੂੰ ਹੂੰ।
ਪਰ ਜਦੋਂ ਵਿਆ ਵਿਵਾਦਿਤ ਜੇ ਵਿਵਾਦ ਖੜਾ ਹੋਇਆ ਸੀ, ਇਹ ਖੜਾ ਹੋਇਆ ਸੀ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਤੋਂ।
ਹੂੰ
ਕੀ ਹੋਇਆ ਸੀ ਕਿ ਬੀਬੀ ਪ੍ਰਭਲੀਨ ਕੌਰ ਤੇ ਇਹਦਾ ਇਹਨਾਂ ਦਾ ਜਿਹੜਾ ਜੱਥਾ ਉਹ ਵੀ ਉੱਥੇ ਸੀ
ਹੂੰ ਹੂੰ।
ਬੰਗਲਾ ਸਾਹਿਬ, ਤੇ ਨਾਲ ਉੱਥੇ ਇੱਕ ਬੀਬੀ ਜੋ ਸ਼ਾਇਦ ਫੋਰਨਰ ਸੀ, ਉਹ ਫੋਟੋ ਖਿੱਚ ਰਹੀ ਸੀ, ਪਤਾ ਨਹੀਂ ਵੀਡੀਓ ਬਣਾ ਰਹੀ ਸੀ।
ਹੂੰ ਹੂੰ। ਹੂੰ।
ਤੇ ਜੋ ਆਪਣੇ ਸਿੰਘ ਜਿਹੜੇ ਸੇਵਾਦਾਰ ਹੁੰਦੇ, ਇਹਨਾਂ ਕੋਲ ਵਰਸ਼ੇ ਫੜੇ ਹੁੰਦੇ ਨੇ ਹੱਥਾਂ ਦੇ ਵਿੱਚ, ਉਹ ਖੜੇ, ਉਹਨਾਂ ਨੇ ਥੋੜਾ ਰੂਡਲੀ ਬੋਲੇ ਹੋਣਗੇ ਉਹਨੂੰ, ਬੀਬੀ ਨੂੰ।
ਅੱਛਾ।
ਤਾਂ ਇਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਰੂਡਲੀ ਬੋਲ ਰਹੇ ਹੋ, ਤੁਸੀਂ ਕਿਉਂ ਇਸ ਤਰ੍ਹਾਂ ਕਿਸੇ ਨਾਲ ਬਿਹੇਵ ਕਰ ਰਹੇ ਹੋ, ਇਸ ਦਾ ਮਾੜਾ ਅਸਰ ਪਏਗਾ।
ਹੂੰ ਹੂੰ।
ਇਹ ਇਹਨਾਂ ਲੋਕਾਂ ਨੇ ਹੀ ਸਾਨੂੰ ਸਾਡੀ ਸਿੱਖ ਧਰਮ ਆ ਇਹਨੂੰ ਜਾ ਕੇ ਲੋਕਾਂ 'ਚ ਪ੍ਰਚਾਰਨਾ ਗਾ ਕਿ ਕਿੰਨਾ ਵਧੀਆ ਸਿੱਖ ਧਰਮ ਆ, ਤੇ ਇਹੀ ਗੱਲ ਇਹਨਾਂ ਨੇ ਪ੍ਰਚਾਰਨੀ ਜਾ ਕੇ ਕਿ ਕਿੰਨਾ ਮਾੜਾ ਵਤੀਰਾ ਕੀਤਾ ਜਾਂਦਾ।
ਹੂੰ ਹੂੰ। ਹੂੰ
ਤੇ ਉਹਨਾਂ ਨੇ ਇੱਥੇ ਇਹ ਗੱਲ ਕੋਟ ਕੀਤੀ ਕਿ ਜਦੋਂ ਕੋਈ ਲੀਡਰ ਆਉਂਦਾ ਉਹਦੇ ਲਈ ਐਡੇ ਐਡੇ ਕੈਮਰੇ ਕਿਉਂ ਲਗਾ ਦਿੱਤੇ ਜਾਂਦੇ ਨੇ, ਵੱਡੇ ਵੱਡੇ ਕੈਮਰੇ, ਵੱਡੇ ਵੱਡੇ ਚੈਨਲ ਆ ਜਾਂਦੇ ਨੇ ਜਦੋਂ ਲੀਡਰ ਕੋਈ ਬਿਆਨ ਦਿੰਦਾ ਆ ਕੇ ਇੱਥੇ, ਤਾਂ ਉਹ ਉਹਨਾਂ ਲਈ ਕ੍ਰਾਈਟੇਰੀਆ ਹੋਰ ਆ, ਆਮ ਸੰਗਤ ਲਈ ਹੋਰ ਆ।
ਹੂੰ। ਹੂੰ ਹੂੰ। ਜੀ।
ਜਾਂ ਤਾਂ ਇੱਥੇ ਲਿਖ ਕੇ ਲਾਓ ਵੀ ਸਾਰਿਆਂ ਲਈ ਕੈਮਰੇ ਬੰਦ ਨੇ, ਜਾਂ ਇੱਥੇ ਲਿਖ ਕੇ ਲਾਓ ਵੀ ਇਕੱਲੀ ਆਮ ਪਬਲਿਕ ਵਾਸਤੇ ਕੈਮਰੇ ਬੰਦ ਨੇ।
ਹੂੰ ਹੂੰ।
ਉਦੋਂ ਬਾਅਦ ਇਹ ਜਿਹੜਾ ਮਸਲਾ ਭਖਿਆ, ਇਹ ਮਸਲਾ ਭਖ ਗਿਆ। ਉਸ ਤੋਂ ਬਾਅਦ ਇਹਨਾਂ ਦਾ ਇੱਕ ਸਟੇਜ ਤੋਂ ਕੀਰਤਨ ਕਰ ਰਹੇ ਹੁੰਦੇ ਨੇ, ਉੱਥੇ ਕਹਿ ਰਹੇ ਨੇ ਕਿ ਗਿਆਨੀ ਦਾ ਸਾਡੇ ਜਿਹੜੇ ਢੋ ਢੋਲਕੀ ਵਾਦਕ ਹੈ ਵੀ ਉਹਦਾ ਪਜਾਮਾ ਫਟਿਆ ਹੋਇਆ ਸੀ, ਸੰਗਤਾਂ ਨੇ ਦੇਖ ਲਿਆ, ਮੈਨੂੰ ਕੋਈ ਬੀਬੀ ਦੱਸ ਕੇ ਗਈ ਕਿ ਤੁਹਾਡੇ ਜਿਹੜੇ ਸਾਥੀ ਆ ਉਹਨਾਂ ਦਾ ਪਜਾਮਾ ਫਟਿਆ ਹੋਇਆ, ਇਹ ਵੀਡੀਓ ਵਾਇਰਲ ਹੋ ਗਈ।
ਹੂੰ ਹੂੰ ਅੱਛਾ।
ਉਦੋਂ ਬਾਅਦ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੌਰਾਨ ਉਹਨਾਂ ਨੇ ਕਿਹਾ ਕਿ ਮੈਂ ਇਸ ਤੋਂ ਬਾਅਦ ਕੀਰਤਨ ਨਹੀਂ ਕਰਾਂਗੀ। ਤੇ ਹੁਣ ਜਿਹੜਾ ਹੈਗਾ ਗਾ ਮਸਲਾ ਉਹ ਇਹ ਹੋ ਗਿਆ, ਕਿਉਂਕਿ ਦੇਖੋ ਕਈ ਜਿਹੜੇ ਸਿੱਖ ਪਰਿਵਾਰ ਨੇ ਉਹ ਕੀਰਤਨ ਕਰਦੇ ਨੇ, ਉਹ ਕੀਰਤਨ ਕਰਕੇ ਉਹਨਾਂ ਦਾ ਜਿਹੜਾ ਘਰ ਆ ਚੱਲਦਾ ਗਾ, ਰੋਜੀ ਰੋਟੀ ਚੱਲਦੀ, ਜਿਵੇਂ ਆਪਾਂ ਜਰਨਲਿਜ਼ਮ ਕਰਦੇ ਹਾਂ, ਕੋਈ ਕੀਰਤਨ ਕਰਦਾ, ਕੋਈ ਗੁਰੂ ਘਰ ਦਾ ਵਜ਼ੀਰ ਆ, ਕੋਈ ਗੁਰੂ ਘਰ ਦਾ ਰਾਗੀ ਆ, ਕੋਈ ਗੁਰੂ ਘਰ 'ਚ ਕਿਸ ਤਰ੍ਹਾਂ ਦੀ ਸੇਵਾ ਕਰਦਾ, ਕੋਈ ਸੇਵਾਦਾਰ ਆ, ਹਰ ਤਰੀਕੇ ਦੀ ਲੋਕ ਸੇਵਾ ਵੀ ਕਰਦੇ ਨੇ ਤੇ ਆਪਦੀ ਰੋਜੀ ਰੋਟੀ ਵੀ ਕਮਾਉਂਦੇ ਨੇ।
ਹੂੰ ਹੂੰ ਜੀ।
ਹਰ ਇੱਕ ਨੂੰ ਅਧਿਕਾਰ ਆ ਜਿਸ ਜਿਹੜਾ ਕੋਈ ਜਿਹੜਾ ਗੁਣ ਹੈਗਾ ਉਹਦਾ ਗੁਣ ਵਰਤੇ। ਪਰ ਇੱਥੇ ਮਿਸਾਲ ਇਹ ਪੈਦਾ ਕਰਨੀ ਚਾਹੀਦੀ ਹੈ ਕਿ ਅਸੀਂ ਜੋ ਪ੍ਰਚਾਰ ਕਰ ਰਹੇ ਹਾਂ ਇਹ ਸਿੱਖ ਸੰਗਤ ਦੇ ਨੂੰ ਸੇਧ ਦੇ ਰਿਹਾ ਜਾਂ ਅਸੀਂ ਦੀਵਾਨਾਂ ਦੇ ਵਿੱਚ ਲੋਕਾਂ ਨੂੰ ਹਸਾਉਣ ਜਾਂਦੇ ਹਾਂ।
ਜੀ।
ਜੇ ਲੋਕਾਂ ਨੇ ਹੱਸਣਾ ਹੀ ਆ ਤਾਂ ਕਪਿਲ ਸ਼ਰਮਾ ਸ਼ੋਅ ਦੇਖ ਲੈਣ,
ਹੂੰ
ਫਿਰ ਇੱਥੇ ਦੀਵਾਨਾਂ ਦੇ ਆ ਕੇ ਜਾਂ ਕੀਰਤਨ ਦੇ ਦਰਬਾਰ ਦੇ ਵਿੱਚ ਜਾ ਕੇ ਤਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਮੁਨਾਸਿਬ ਨਹੀਂ ਸਮਝੀਆਂ ਜਾਂਦੀਆਂ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਉਹ ਨਹੀਂ ਦੇਣੇ ਚਾਹੀਦੇ। ਤਾਂ ਅੱਜ ਉਹ ਅਕਾਲ ਤਖਤ ਪੇਸ਼ ਹੋਏ, ਹੱਕ ਆ ਹਰ ਸਿੱਖ ਦਾ, ਸਰਬ ਸਥਾਨ ਆ, ਸਿੱਖ ਧਰਮ ਦਾ ਸਰਬ ਸਥਾਨ ਆ, ਹਰ ਨੂੰ ਹਰ ਇੱਕ ਨੂੰ ਆਪਣੀ ਗੱਲ ਰੱਖਣ ਦਾ ਹੱਕ ਆ, ਹਰ ਇੱਕ ਆਪਣੀ ਗੱਲ ਰੱਖ ਸਕਦਾ।
ਹੂੰ
ਔਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੱਡਾ ਦਿਲ ਰੱਖਦੇ ਆ ਉਹਨਾਂ ਨੂੰ ਕਿਹਾ ਕਿ ਹੌਸਲੇ ਨਾਲ ਰੱਖੋ ਰਹੋ, ਡਰਨ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਕੀਰਤਨ ਕਰੋ ਪਰ ਗੁਰੂ ਮਰਿਆਦਾ 'ਚ ਰਹਿ ਕੇ। ਔਰ ਉਹਨਾਂ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਨੂੰ ਵੀ ਕਿਹਾ ਕਿ ਆਓ ਅਕਾਲ ਤਖਤ 'ਤੇ ਆਓ, ਗੱਲ ਕਰੋ, ਬੈਠ ਕੇ ਗੱਲ ਕਰੋ, ਜੋ ਤੁਹਾਨੂੰ ਕੋਈ ਧਮਕੀ ਮਿਲੀ ਆ ਜਾਂ ਕੁਛ ਹੋਰ ਮਿਲੀ ਆ ਉਹਦੇ ਨਾਲ ਆਪਾਂ ਨਜਿੱਠਦੇ ਹਾਂ, ਤੁਸੀਂ ਦੀਵਾਨ ਲਾਓ, ਪਰ ਕਿਹਨੇ ਰੋਕਿਆ ਤੁਹਾਨੂੰ ਦੀਵਾਨ ਲਾਉਣ ਤੋਂ? ਦੀਵਾਨ ਲਾਓ ਤੁਸੀਂ, ਬਿਲਕੁਲ ਲਾਓ, ਪਰ ਸਿੱਖ ਮਰਿਆਦਾ 'ਚ ਰਹਿ ਕੇ, ਔਰ ਸਿੱਖ ਮਰਿਆਦਾ ਤੋਂ ਜਾ ਕੇ ਉਲਟ ਤੁਸੀਂ ਦੀਵਾਨ ਨਾ ਲਾਓ।
ਜੀ।
ਅਤੇ ਹਮੇਸ਼ਾ ਇਹ ਰੱਖੋ ਕਿ ਅਸੀਂ ਲੋਕਾਂ ਨੂੰ ਕੋਈ ਸੇਧ ਦੇਣੀ ਆ, ਲੋਕਾਂ ਨੂੰ ਅਸੀਂ ਧਰਮ ਨਾਲ ਜੋੜਨਾ, ਧਰਮ ਨਾਲ ਨਾਲੋਂ ਤੋੜਨਾ ਨਹੀਂ। ਜੇ ਗੁ- ਆਪਣੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸਰੋਵਰ ਬਣਿਆ ਹੋਇਆ ਉਹਦੇ ਦੀ ਮਾਨਤਾ ਹੈਗੀ, ਉਹਦੀ ਪਵਿੱਤਰਤਾ ਹੈਗੀ, ਤਾਂ ਉਹਨੂੰ ਇੱਕ ਪਾਣੀ ਦਾ ਕਹਿ ਲਈਏ ਕਿ ਭੰਡਾਰ ਨਾ ਸਮਝੋ, ਉਹਦੇ 'ਚ ਚੌਵੀ ਘੰਟੇ ਅੰਮ੍ਰਿਤ ਕੀਰਤਨ ਸੰਚਾਰ ਹੁੰਦਾ ਉੱਥੇ, ਉਹ ਪਾਣੀ ਜਿਹੜਾ ਉਹ ਪਾਣੀ ਵੀ ਪਵਿੱਤਰ ਹੋ ਹੋ ਜਾਂਦਾ ਗਾ, ਠੀਕ ਹੈ।
ਹੂੰ ਹੂੰ
ਅਤੇ ਜੋ ਲੋਕਾਂ ਦੀ ਆਸਥਾ ਜੁੜੀ ਹੋਈ ਆ। ਪਰ ਭਾਈ ਰਣਜੀਤ ਸਿੰਘ ਢੱਡਰੀਆਂ ਦੇ ਕਈ ਇਸ ਤਰ੍ਹਾਂ ਦੇ ਬਿਆਨ ਆਏ ਕਿ ਸਰੋਵਰਾਂ 'ਚ ਨਹਾਉਣ ਨਾਲ ਜੇ ਕੁਛ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਚਾਹੇ ਹੁੰਦਾ ਨਹੀਂ ਹੁੰਦਾ, ਸੰਗਤ ਦੀ ਆਪਦੀ ਸ਼ਰਧਾ ਹੈਗੀ, ਕਈਆਂ ਦੇ ਦੁੱਖ ਦੂਰ ਹੋ ਜਾਂਦੇ ਨੇ, ਕਈਆਂ ਨੂੰ ਉੱਥੇ ਜਾ ਕੇ ਸਕੂਨ ਮਿਲਦਾ, ਕਈਆਂ ਨੂੰ ਉੱਥੇ ਇਸ਼ਨਾਨ ਕਰਕੇ ਆਪਦੇ ਕਹਿ ਕੋਈ ਮਨ ਦੀ ਸ਼ਾਂਤੀ ਮਿਲਦੀ ਹੈ।
ਹੂੰ
ਤਾਂ ਅਸੀਂ ਲੋਕਾਂ ਦੀਆਂ ਆਸਥਾਵਾਂ ਨਾਲ ਨਹੀਂ ਖੇਡ ਸਕਦੇ। ਲੋਕ ਇਹ ਸਾਡੀ ਜਿਹੜਾ ਸਰਬ ਸਥਾਨ ਹੈਗਾ ਪ- ਅਕਾਲ ਤਖਤ ਸਾਹਿਬ ਚਾਹੇ ਹਰਿਮੰਦਰ ਸਾਹਿਬ, ਤੇ ਲੋਕਾਂ ਨੂੰ ਜਿਹੜੀ ਉਹਨਾਂ ਨਾਲ ਭਾਵਨਾ ਜੁੜੀ ਹੋਈ ਆ, ਇਸ ਤਰ੍ਹਾਂ ਦੀਆਂ ਜਿਹੜੇ ਬਿਆਨ ਨੇ ਉਹ ਨਹੀਂ ਦੇਣੇ ਚਾਹੀਦੇ। ਤਾਂ ਕੁਲਦੀਪ ਸਿੰਘ ਗੜਗੱਜ ਨੇ ਬਿਲਕੁਲ ਸਾਫ਼ ਕਿਹਾ ਕਿ ਆਓ, ਜਿਹਨੇ ਵੀ ਗੱਲ ਰੱਖਣੀ ਹੈ ਰੱਖੋ ਤੇ ਪ੍ਰਚਾਰ ਕਰੋ ਸਿੱਖ ਮਰਿਆਦਾ 'ਚ ਰਹਿ ਕੇ।